ਨਮਸਕਾਰ ਜੀ, ਮੈਂ ਹਾਂ ਪੱਤਰਕਾਰ ਸੁਭਾਸ਼ ਗੋਇਲ, ਘੱਗਾ, ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਪਾਤੜਾਂ। ਸਾਡੇ ਦੇ ਵਿੱਚ ਅੱਜ ਪਹੁੰਚੇ ਨੇ ਜੀ ਅਗਰਵਾਲ ਸਭਾ ਪਟਿਆਲਾ ਦੇ ਪ੍ਰਧਾਨ ਓਮ ਪ੍ਰਕਾਸ਼ ਨਾਭਾ ਜੀ, ਨਾਲ ਉਹਨਾਂ ਦੇ ਆਪਣਾ ਨਾਮ ਕੀ? ਅਨਿਲ ਕੁਮਾਰ। ਅਨਿਲ ਕੁਮਾਰ ਅ, ਅਨਿਲ ਕੁਮਾਰ ਜੀ। ਤੇ ਅੱਜ ਉਹ ਸੁਨੇਹਾ ਲੈ ਕੇ ਪਹੁੰਚੇ ਨੇ ਕਿ ਆਪਾਂ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪੂਜਨਿਕ ਅ, ਸਾਧਵੀ ਰਿਤੰਬਰਾ ਜੀ ਅ, ਸ੍ਰੀਮਦ ਭਗਵਤ ਕਥਾ ਜਿਹੜੀ ਨਾਭਾ ਵਿਖੇ ਹੋਣ ਜਾ ਰਹੀ ਹੈ, ਉਹਦੇ ਲਈ ਕੁਝ ਵਿਸ਼ੇਸ਼ ਤੌਰ ਤੇ ਦੱਸਣਗੇ ਸਾਡੇ ਪ੍ਰਧਾਨ ਜੀ। ਪ੍ਰਧਾਨ ਜੀ।
ਨਮਸਕਾਰ ਸਾਰਿਆਂ ਨੂੰ। ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿਤਰ ਪਕਸ਼ ਯਾਨੀ ਸ਼ਰਾਧਾਂ ਦੇ ਵਿੱਚ ਚੌਦਾਂ ਸਤ- ਸਤੰਬਰ ਤੋਂ ਲੈ ਕੇ ਵੀਹ ਸਤੰਬਰ ਤੱਕ ਸ਼੍ਰੀਮਦ ਭਾਗਵਤ ਕਥਾ ਸਾਡੇ ਪਰਮ ਪੂਜਯ ਦੀਦੀ ਮਾਂ ਸਾਧਵੀ ਰਿਤੰਬਰਾ ਜੀ ਵੱਲੋਂ ਅਗਰਵਾਲ ਸਭਾ ਨਾਭਾ ਦੀ ਤਰਫ ਤੋਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੈਂ ਸੁਭਾਸ਼ ਗੋਇਲ ਜੀ, ਪ੍ਰਧਾਨ ਅਗਰਵਾਲ ਸਭਾ ਘੱਗਾ, ਤੇ ਸਮੂਹ ਅਗਰਵਾਲ ਸਮਾਜ ਘੱਗਾ ਨੂੰ ਤੇ ਪੂਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਆਪਣਾ ਜੀਵਨ ਸਫਲ ਬਣਾਓ।
ਪ੍ਰਧਾਨ ਜੀ, ਇਹ ਤਰੀਕ ਵੀ ਦੱਸ ਦਿਓ ਵੀ ਇੰਨੇ ਤੋਂ ਇੰਨੇ ਤਰੀਕ ਤੱਕ।
ਇਹ ਚੌਦਾਂ ਨੌਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਵੀਹ ਨੌਂ ਦੋ ਹਜ਼ਾਰ ਪੱਚੀ ਸ਼ਾਮ ਨੂੰ ਚਾਰ ਵਜੇ ਚਾਰ ਵਜੇ ਤੋਂ ਸੱਤ ਵਜੇ ਤੱਕ ਕਥਾ ਹੋਇਆ ਕਰੇ।